ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਇੱਕ ਵੱਡੀ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। BJP kangana ਦੇ CISF Kulwinder Kaur ਨੇ ਮਾਰਿਆ ਥੱਪੜ, ਮਾਂ ਬਾਰੇ ਗਲਤ ਬੋਲਣ ਤੇ ਆਇਆ ਸੀ ਗੁੱਸਾ। ਕੀ ਹੈ ਪੂਰੀ ਅਪਡੇਟ ਅਤੇ kangana ranaut ਤੇ ਕਿਉਂ ਥੱਪੜ ਵੱਜਿਆ ਗਿਆ ਅਤੇ ਕਿਸ ਕਾਰਨ ਇਹ ਇੰਨਾ ਜ਼ਿਆਦਾ ਮਾਮਲਾ ਭੜਕਿਆ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਣਗੀਆਂ। kangana ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਨੇ ਕਿਹਾ, ਉਦੋਂ ਮੇਰੀ ਮਾਂ ਬੈਠੀ ਸੀ ਧਰਨੇ 'ਤੇ, ਜੋ ਦਿੱਤਾ ਸੀ ਹਜ਼ਾਰ ਹਜ਼ਾਰ ਰੁਪਏ ਵਾਲਾ ਬਿਆਨ, ਜਿਸ ਦੇ ਉੱਪਰ ਕਾਂਸਟੇਬਲ ਕੁਲਵਿੰਦਰ ਕੌਰ ਨੇ ਥੱਪੜ ਮਾਰਨ ਦਾ ਇਲਜ਼ਾਮ ਲਗਾਇਆ ਹੋਇਆ। ਕਿਹਾ ਕਿ kangana ranaut ਨੇ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਅੰਦੋਲਨ ਦੌਰਾਨ ਪੰਜਾਬ ਦੀਆਂ ਔਰਤਾਂ ਬਾਰੇ ਗਲਤ ਬਿਆਨ ਦਿੱਤਾ ਸੀ ਕਿ ਪੰਜਾਬ ਦੀਆਂ ਔਰਤਾਂ ਪੈਸੇ ਲਈ ਕਿਸਾਨ ਅੰਦੋਲਨ ਵਿੱਚ ਹਿੱਸਾ ਲੈਂਦੀਆਂ ਹਨ। kangana ਨੇ ਜਿਹੜਾ ਕਿ ਹਜ਼ਾਰ 100-100 ਰੁਪਏ ਵਾਲਾ ਬਿਆਨ ਦਿੱਤਾ ਸੀ, ਉਸ ਦੇ ਵਿੱਚ ਮੇਰੀ ਮਾਂ ਸੀ। ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸੰਸਦ ਮੈਂਬਰ ਚੁਣੀ ਗਈ ਬਾਲੀਵੁੱਡ ਅਦਾਕਾਰਾ kangana ranaut ਨਾਲ ਵੀਰਵਾਰ ਨੂੰ ਚੰਡੀਗੜ੍ਹ ਏਅਰਪੋਰਟ 'ਤੇ ਇੱਕ ਵੱਡੀ ਘਟਨਾ ਵਾਪਰੀ, ਜਿਸ 'ਚ CIF ਇੱਕ ਮਹਿਲਾ ਜਵਾਨ ਨੇ kangana ranaut ਨੂੰ ਥੱਪੜ ਮਾਰਿਆ। ਇਸ ਘਟਨਾ ਤੋਂ ਬਾਅਦ ਏਅਰਪੋਰਟ 'ਤੇ ਹਫੜਾ ਦਫੜੀ ਦਾ ਮਾਹੌਲ ਬਣ ਗਿਆ। kangana ਕਾਫੀ ਗੁੱਸੇ 'ਚ ਨਜ਼ਰ ਆਈ ਅਤੇ ਵੀਡੀਓ ਕੁਝ ਕਹਿੰਦੀ ਨਜ਼ਰ ਆਈ। kangana ਦਾ ਸਟਾਫ ਵੀ ਕਾਫੀ ਹਫੜਾ ਦਫੜੀ 'ਚ CIF ਅਤੇ ਏਅਰਪੋਰਟ ਅਧਿਕਾਰੀਆਂ 'ਤੇ ਆਪਣੀ ਨਜ਼ਰਦਾਰੀ ਦਰਜ ਕਰਵਾਉਣ ਨਜ਼ਰ ਆਇਆ। ਇਹ ਜਾਣਕਾਰੀ ਜ਼ਰੂਰੀ ਹੈ ਕਿ ਪੂਰਾ ਮਾਮਲਾ ਕੀ ਹੈ, ਆਓ ਜਾਣਦੇ ਹਾਂ ਇਸ ਵੀਡੀਓ ਦੁਆਰਾ। ਸੂਤਰਾਂ ਮੁਤਾਬਕ ਸੰਸਦ ਮੈਂਬਰ ਚੁਣੇ ਜਾਣ ਤੋਂ ਬਾਅਦ kangana ranaut Delhi ਜਾਣ ਤੋਂ ਚੰਡੀਗੜ੍ਹ ਏਅਰਪੋਰਟ ਆਈ ਅਤੇ ਸੰਸਦ ਮੈਂਬਰ ਅਤੇ ਬਾਲੀਵੁੱਡ ਅਭਿਨੇਤਾ kangana ranaut Delhi ਜਾਣ ਤੋਂ ਪਹਿਲਾਂ ਹਵਾਈ ਅੱਡੇ 'ਤੇ ਤਲਾਸ਼ੀ ਲਈ ਰੁਕੀ। ਉਸ ਭਾਲ ਲਈ SH ਖੇਤਰ ਵਿੱਚ ਪਹੁੰਚੀ। ਇੱਥੇ ਕਾਂਸਟੇਬਲ ਮਹਿਲਾ ਕੁਲਵਿੰਦਰ ਕੌਰ ਨੇ ਉਸ ਦੀ ਤਲਾਸ਼ੀ ਲੈਣ ਤੋਂ ਬਾਅਦ ਮਹਿਲਾ kangana ਦੇ ਨਾਲ ਗੱਲਬਾਤ ਕੀਤੀ ਅਤੇ ਉਸ 'ਤੇ ਥੱਪੜ ਮਾਰ ਦਿੱਤਾ। ਇਸ ਦੇ ਬਾਰੇ ਉਹਨਾਂ ਨੇ ਦੱਸਿਆ ਕਿ ਇਸ ਬਾਲੀਵੁੱਡ ਸਟਾਰ ਅਤੇ BJP ਦੇ MP kangana ranaut ਨੇ ਪੰਜਾਬ ਦੀਆਂ ਔਰਤਾਂ ਲਈ ਗਲਤ ਸ਼ਬਦ ਬੋਲੇ ਸੀ, ਜਿਸ ਕਰਕੇ ਉਸਨੇ ਆਪਣਾ ਬਦਲਾ ਲਿਆ ਹੈ ਅਤੇ ਉਹ ਆਪਣੇ ਹੱਕ ਦੇ ਵਿੱਚ ਆਵਾਜ਼ ਉਠਾਈ ਗਈ। ਪਲੱਸ ਉਹਨਾਂ ਨੇ ਸਾਰੇ ਹੀ ਪੰਜਾਬ ਦੇ ਕਿਸਾਨਾਂ ਨੂੰ ਇੱਕ ਇਹ ਕਰਕੇ ਦਿਖਾਇਆ ਕਿ ਪੰਜਾਬ ਦੀਆਂ ਔਰਤਾਂ ਵੀ ਕਿਸੇ ਤੋਂ ਘੱਟ ਨਹੀਂ। ਅਗਰ ਉਹਨਾਂ ਦੇ ਖਿਲਾਫ ਕੋਈ ਵੀ ਗਲਤ ਸ਼ਬਦ ਬੋਲਦਾ ਹੈ ਜਾਂ ਫਿਰ ਗਲਤ ਕਰਦਾ ਹੈ ਤਾਂ ਉਹ ਉਹਨਾਂ ਦਾ ਬਦਲਾ ਲੈਣਾ ਖੂਬ ਤਰੀਕੇ ਨਾਲ ਜਾਣਦੀਆਂ ਨੇ। ਤਾਂ ਇਹ ਸੀ ਅੱਜ ਦੀ ਅਪਡੇਟ। ਅਗਰ ਤੁਸੀਂ ਵੀ ਪੰਜਾਬ ਦੇ ਰਹਿਣ ਵਾਲੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਨਾ ਹੈ ਤਾਂ ਕਿ ਪੰਜਾਬ ਦੀਆਂ ਉਹਨਾਂ ਲੜਕੀਆਂ ਨੂੰ ਵੀ ਇਸ ਚੀਜ਼ ਬਾਰੇ ਪਤਾ ਲੱਗ ਸਕੇ, ਜੋ ਕਿ ਅੱਜ ਕੱਲ੍ਹ ਸਿਰਫ ਇੰਸਟਾਗ੍ਰਾਮ, ਫੇਸਬੁੱਕ ਉੱਪਰ ਹੀ ਆਪਣਾ ਹੱਕ ਜਮਾਉਂਦੀਆਂ ਨੇ, ਜਦ ਕਿ ਅਸਲੀ ਲੜਾਈ ਰਨ ਵਿਭਾਗ ਵਿੱਚ ਹੈ, ਨਾ ਕਿ ਇੰਸਟਾ ਫੇਸਬੁੱਕ ਉੱਪਰ। ਤਾਂ ਇਹ ਸੀ ਅੱਜ ਦਾ ਅਪਡੇਟ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।